MSN ਵੱਲੋਂ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਆਪਾਂ ਵੀਰ ਮੇਰਿਆ ਲੁਧਿਆਣੇ ਲਵੇ ਪਿੰਡ ਸਰਾਭਾ ਤੇ ਬਾਈ ਹੋਰਾਂ ਦਾ ਫਾਰਮ ਹੈ ਜੀ, BJ farm, BJ farm. ਬਾਈ ਹੋਰਾਂ ਦਾ ਥੋੜ੍ਹਾ ਜਿਹਾ ਵੱਡਾ ਹੀ ਕੰਮ ਹੈ। ਆਜੋ ਤੁਹਾਨੂੰ ਮਿਲਾਉਂਦੇ ਹਾਂ ਆਪਾਂ। ਇਹਨਾਂ ਦੀ ਇੱਕ ਨਾ ਸਵਰਾਜ ਮਸ਼ੀਨ ਹੈ ਜੀ, 91 ਮਾਡਲ। ਸਵਰਾਜ ਮਸ਼ੀਨ ਹੈ ਜੀ 91 ਮਾਡਲ, ਆਪਾਂ ਉਹਨਾਂ ਤੇ 4x4 ਲਾ ਰਹੇ ਹਾਂ। ਮਤਲਬ ਤੁਸੀਂ ਇਹਨਾਂ ਦਾ ਫੀਡਰ ਜਿਹੜਾ ਇਹਨਾਂ ਨੇ ਲਾ ਦਿੱਤਾ ਸੀ ਸਾਨੂੰ ਪਹਿਲਾਂ ਇਹਨਾਂ ਨੇ, ਮਤਲਬ ਅਸੀਂ ਕਹਿ ਦੇਣਾ ਭਾਜੀ ਲਾਉਣ ਤੋਂ ਪਹਿਲਾਂ ਕਿਸੇ ਪਾਰਟੀ ਨੂੰ ਵੀ ਫੀਡਰ ਲਾ ਦੇ ਵੀਰ ਮੈਨੂੰ, ਸਾਨੂੰ ਕੰਮ ਕਰਨਾ ਸੌਖਾ ਥੋੜ੍ਹਾ ਜਿਹਾ। ਆਹ ਮਸ਼ੀਨ ਹੈ ਜੀ, ਇਹ 91 ਮਾਡਲ ਹੈ ਜੀ। ਕੁਛ ਚੀਜ਼ਾਂ ਇਹ 'ਚ ਮੋਡੀਫਾਈ ਮਤਲਬ ਕਰਵਾਈਆਂ ਹੋਈਆਂ ਨੇ, ਮਤਲਬ ਮਾਡਲ 91 ਆ। ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਯਾਰ ਮਸ਼ੀਨ ਦੀ ਕੰਡੀਸ਼ਨ ਦੇਖੋ ਤੁਸੀਂ। ਚੱਦਰ ਦਾ ਬਹੁਤ ਥੋੜ੍ਹਾ ਕੰਮ ਹੋਇਆ ਵੀਰੇ ਤੇ ਚੱਦਰ ਦਾ ਚਲੋ ਆਪਾਂ ਕਹਿ ਲਈਏ ਵੀ ਕੁਛ ਨਾ ਕੁਛ ਮੋਡੀਫਾਈ ਹੋਇਆ, ਮਤਲਬ ਕਹਿਣ ਦਾ ਭਾਵ 91 ਦੇ ਹਿਸਾਬ ਨਾਲ, ਪਰ ਮਾਡਲ 91, ਕੁਛ ਚੀਜ਼ਾਂ ਇਹਦੇ ਨਾਲ ਦੀਆਂ ਨੇ ਹਜੇ ਵੀ। ਤੁਸੀਂ ਇਹ ਕਹਿ ਲਓ ਵੀ ਕੁਛ ਚੀਜ਼ਾਂ ਇਹਦੇ ਨਾਲ ਦੀਆਂ ਨੇ। ਆਹ BJ farm ਬਾਈ ਹੋਰਾਂ ਦਾ ਮਤਲਬ ਉਹ ਹੈ, ਲੋਗੋ ਇਹਨਾਂ ਦੀ, ਫਰਮ ਹੈ ਇਹਨਾਂ ਦੀ ਬਹੁਤ ਤਕੜੀ। ਤੇ ਆਪਾਂ ਅੱਜ 91 ਮਾਡਲ ਨੂੰ ਮਤਲਬ ਲਾ ਰਹੇ ਹਾਂ ਵੀਰੇ 4x4। Swaraj machine ਹੈ। ਬਾਕੀ ਤੁਸੀਂ ਸਵਰਾਜ ਬਾਰੇ ਜਾਣਦੇ ਹੋ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਤੇ ਆਜੋ ਤੁਹਾਨੂੰ ਮੈਂ ਗੇਅਰ ਦਿਖਾ ਦਾਂ ਇੱਕ ਇਹਨਾਂ ਦਾ ਸਵਰਾਜ ਦਾ। ਤੇ ਹਜੇ ਆਪਾਂ ਅੱਜ ਇਹਨਾਂ ਦਾ ਕੰਮ ਇੱਕ ਸਟਾਰਟ ਕੀਤਾ ਹੈ ਸਵਰਾਜ ਮਸ਼ੀਨ ਦਾ ਆਪਾਂ ਨੇ। ਤੇ ਠੰਡ ਤੁਹਾਨੂੰ ਪਤਾ ਹੈ ਬਹੁਤ। ਆਹ ਇਹਦਾ ਗੇਅਰ ਹੈ ਜੀ ਸਵਰਾਜ ਦਾ। ਆਪਾਂ ਹੁਣ ਇਹਦੇ ਅੰਦਰ ਕਾਊਂਟਰ ਸ਼ਾਫਟ ਪਾ ਰਹੇ ਹਾਂ ਜੀ ਫਿਲਹਾਲ। ਤੇ ਕਾਊਂਟਰ ਸ਼ਾਫਟ ਆਪਾਂ ਇਹਦੇ ਅੰਦਰ ਐਡ ਕਰਾਂਗੇ, ਗੇਅਰ ਆਪਣੇ ਉਦੋਂ ਬਾਅਦ ਲੱਗਦੇ ਨੇ। ਤੇ ਕੈਬਨ ਵਾਲੀ ਮਸ਼ੀਨ ਹੈ ਜੀ ਇਹਨਾਂ ਨੇ, ਕੈਬਨ ਵਾਲੀ ਉਸ ਟਾਈਮ ਕਿਸੇ ਚੰਗੇ ਟਾਈਮ ਦੇ ਵਿੱਚ ਇਹ ਕੈਬਨ ਵਾਲੀ ਮਸ਼ੀਨ ਬਣਵਾਈ ਹੋਈ ਆ ਬਾਈ ਹੋਰਾਂ ਨੇ। ਉਹ ਉਹਨਾਂ ਦਾ www.bjfarm.in ਇਹਨਾਂ ਦੀ ਫਰਮ ਹੈ। ਆਹ ਦੇਖ ਲਓ ਵੀਰ ਜੀ, ਇੱਧਰੋਂ ਦੇਖਣ ਨੂੰ ਇੱਧਰੋਂ ਐਂ ਲੱਗਦਾ ਜਿਵੇਂ ਨਾਭਾ ਜਾਂ ਹੁੰਦੀ ਆ ਮਸ਼ੀਨ, ਦੇਖਣ ਨੂੰ ਤਾਂ ਐਂ ਲੱਗਦੀ ਆ। ਤੇ ਤਕਰੀਬਨ ਵੀਰੇ 91 ਮਾਡਲ ਆ। ਆਹ ਆਪਣਾ ਹਿੱਸਾ ਆ ਵੀ ਤੁਹਾਨੂੰ ਦਿਖਾ ਦਈਏ ਆਪਾਂ ਵੀ ਆਹ ਆਪਾਂ ਹਿੱਸਾ ਫਿੱਟ ਕਰਨਾ ਬਾਈ ਇਹਨਾਂ ਨੇ। ਦੀਪ ਆਈਂ ਬਿੱਲੇ ਮਾੜਾ ਜਿਹਾ, ਆਹ ਪਰਲਾ ਪਾ ਪਿੱਛੇ ਕਰਾਈਂ ਮਾੜਾ ਜਿਹਾ। ਇਹ ਆਹ ਹਿੱਸਾ ਆਪਾਂ ਹੁਣ ਇਹਦੇ ਫਿੱਟ ਕਰਨਾ ਵੀਰ ਮੇਰਿਓ। ਇਹ ਤੁਸੀਂ ਉਹੀ ਹਿੱਸਾ ਵੀਰ ਮੇਰਿਓ ਜਿਹੜਾ ਆਪਾਂ ਨੇ ਆਪਣੇ ਮੇਲੇ ਦੇ ਵਿੱਚ ਆਪਾਂ ਜਿਹੜਾ ਦਿਖਾਇਆ ਸੀ ਨਾ ਹਿੱਸਾ, ਉਹੀ ਹਿੱਸਾ ਵੀਰੇ ਇਹ। ਇਹੀ ਹਿੱਸਾ ਇਹਨਾਂ ਦੇ ਲਾਉਣਾ ਹੈ ਆਪਾਂ ਇਸ ਮਸ਼ੀਨ ਤੇ। ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਮਾਡਲ, ਪੁਰਾਣਾ ਮਾਡਲ ਹੀ, ਹਜੇ ਵੀ ਸਪਿੰਡਲ ਵਾਲੇ ਇਹਨਾਂ ਦੇ ਮਤਲਬ ਉਹ ਨੇ ਸਿਸਟਮ ਇਹਨਾਂ ਦੇ ਬਾਈਆਂ ਦਾ। ਦੇਖੋ, ਤੇ ਆਹ ਹੁਣ ਆਪਾਂ ਇਹਨੂੰ ਮਤਲਬ ਨਵੇਂ ਮਾਡਲ ਦੀ ਤਿਆਰ ਕਰ ਰਹੇ ਹਾਂ ਜੀ ਇਹਨੂੰ, ਬਿਲਕੁਲ 4x4 ਕਰ ਰਹੇ ਹਾਂ ਆਪਾਂ ਸਵਰਾਜ 91 ਮਾਡਲ। ਤੇ ਵੀਰੇ, ਅੱਜ ਤੁਸੀਂ ਦੇਖ ਰਹੇ ਹੋ, ਤੁਹਾਨੂੰ 4x4 ਲਾਉਣ ਤੋਂ ਬਾਅਦ ਫੇਰ ਆਪਾਂ ਇੱਕ ਵੀਡੀਓ ਪਾਵਾਂਗੇ ਜਦੋਂ ਕੰਪਲੀਟ ਹੋ ਗਈ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।